ਰਾਜ ਸਿੰਘ ਖਾਲਸਾ ਦੀ ਜੇਕਰ ਗੱਲ ਕੀਤੀ ਜਾਵੇ, ਜਿਹੜੇ ਕਿ ਹੁਣ ਤੱਕ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬੋਲਦੇ ਆਏ ਨੇ, ਲਗਾਤਾਰ ਵੀਡੀਓ ਪਾਈਆਂ ਜਾ ਰਹੀਆਂ, ਤੇ ਇੱਕ ਵਾਰ ਫਿਰ ਰਾਜ ਸਿੰਘ ਖਾਲਸਾ ਨੇ ਵੀਡੀਓ ਪਾ ਕੇ Punjab ਸਰਕਾਰ ਨੂੰ ਖੂਬ ਲਾਹਨਤਾਂ ਪਾਈਆਂ ਤੇ ਨਿੰਦਿਆ ਕੀਤੀ ਹੈ ਕਿ ਜਿਸ ਤਰੀਕੇ ਦੇ ਨਾਲ ਭਾਨਾ ਸਿੱਧੂ ਤੇ ਜਿਹੜੀ ਕਿ ਕਾਰਵਾਈ ਕਰਨ ਤੋਂ ਬਾਅਦ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੇ ਲਈ ਹੁਣ ਮੁੜ ਤੋਂ ਦੇਖਿਆ ਜਾ ਰਿਹਾ ਹੈ ਕਿ ਉਸ ਦੀਆਂ ਭੈਣਾਂ ਤੇ ਉਸਦੇ ਪਰਿਵਾਰ ਤੇ ਪਰਚੇ ਜਿਹੜੇ ਦਰਜ ਕੀਤੇ ਜਾ ਰਹੇ ਨੇ। ਜਿਹੜਾ ਵੀ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਬੋਲਦਾ, ਉਸ ਦੇ ਖਿਲਾਫ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅਸੀਂ ਡਰਨ ਵਾਲੇ ਨਹੀਂ, ਜਿੰਨੇ ਮਰਜ਼ੀ ਅਜਿਹੇ ਪਰਚੇ ਕਰ ਦਿੱਤੇ ਜਾਣ, ਪਰ ਅਸੀਂ ਭਾਨਾ ਸਿੱਧੂ ਦੇ ਨਾਲ ਖੜੇ ਹਾਂ ਤੇ ਅੱਗੇ ਵੀ ਖੜਾਂਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ Punjab ਦੇ ਮਾਹੌਲ ਬਾਰੇ ਪਤਾ ਹੀ ਹੈ ਕਿ Punjab ਦਾ ਮਾਹੌਲ ਅੱਜ ਕਿੱਦਾਂ ਦਾ ਹੈ। ਸੋ Punjab ਦੇ ਨੌਜਵਾਨਾਂ ਨੂੰ ਦੱਬਿਆ ਜਾ ਰਿਹਾ ਹੈ। ਜੋ ਵੀ ਆਵਾਜ਼ ਇੱਥੇ ਬੁਲੰਦ ਹੁੰਦੀ ਹੈ Punjab ਦੇ ਹੱਕਾਂ ਦੇ ਲਈ, ਉਹਨੂੰ ਦੱਬਿਆ ਜਾ ਰਿਹਾ ਹੈ, ਝੂਠੇ ਪਰਚੇ ਪਾਏ ਜਾ ਰਹੇ ਨੇ। ਸੋ ਤਿੰਨ ਤਰੀਕ ਦਾ ਇਕੱਠ ਹੁੰਦਾ ਹੈ ਤੇ ਸਾਰਾ ਪੂਰਾ Punjab ਉੱਥੇ ਪਹੁੰਚਦਾ ਹੈ, ਧਰਨਾ ਲੱਗਦਾ ਹੈ ਤੇ ਪ੍ਰਸ਼ਾਸਨ ਵੱਲੋਂ ਇੱਕ ਵਿਸ਼ਵਾਸ ਦਿਵਾਇਆ ਜਾਂਦਾ ਹੈ। ਉੱਥੇ ਸਾਡੇ ਸਤਿਕਾਰਯੋਗ ਐ ਲਾ ਲਓ ਵੀ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਹੁੰਦੇ ਆ, ਜਿਨ੍ਹਾਂ ਦੇ ਵਿਸ਼ਵਾਸ ਤੇ ਉੱਥੋਂ ਜਿਹੜਾ ਧਰਨਾ ਹੁੰਦਾ ਉਹ ਉੱਠ ਕੇ ਚਲਾ ਜਾਂਦਾ ਹੈ। ਉਹਨਾਂ ਦੇ ਵਿਸ਼ਵਾਸ ਤੇ ਹੀ ਆਗੂ ਉੱਥੋਂ ਚਲੇ ਜਾਂਦੇ ਆ, ਉਹਨਾਂ ਨਾਲ ਸਮਝੌਤਾ ਹੋ ਜਾਂਦਾ ਤੇ ਉਹਨਾਂ ਦੀ ਗੱਲਬਾਤ ਜਿਹੜਾ ਕਰਨ ਦਾ ਤਰੀਕਾ ਸੀ ਉਹ ਬਹੁਤ ਵਧੀਆ ਸੀ। ਆਸ ਬੱਝ ਗਈ ਸੀ ਕਿ ਭਾਨਾ ਸਿੱਧੂ ਦਸ ਤਰੀਕ ਨੂੰ ਬਾਹਰ ਆ ਜਾਊਗਾ, ਕਿਉਂਕਿ ਸਾਰਿਆਂ ਨੇ ਯਕੀਨ ਕੀਤਾ ਕਿ ਜਦੋਂ ਕਿ ਪੁਲਿਸ ਪ੍ਰਸ਼ਾਸਨ ਦੇ ਇੰਨੇ ਉੱਚ ਅਧਿਕਾਰੀ ਸੂਝਵਾਨ ਪੜ੍ਹੇ ਲਿਖੇ ਜਦੋਂ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਤੇ ਸਾਨੂੰ ਵਿਸ਼ਵਾਸ ਕਰ ਲੈਣਾ ਚਾਹੀਦਾ ਹੈ ਤੇ ਛੇ ਦਿਨਾਂ ਦਾ ਜਿਹੜਾ ਟਾਈਮ ਹੈ ਉਹ ਸਾਨੂੰ ਉਡੀਕਣਾ ਚਾਹੀਦਾ ਹੈ ਤੇ ਛੇ ਦਿਨਾਂ ਬਾਅਦ ਭਾਨਾ ਸਿੱਧੂ ਬਾਹਰ ਹੋਊਗਾ, ਕਿਉਂਕਿ ਇੱਕ ਵਿਸ਼ਵਾਸ ਸੀ। ਪਰ ਕੱਲ੍ਹ ਜੋ ਪਰਚੇ ਹੋਇਆ ਉਹ ਘਟਨਾ ਜਿਹੜੀ ਉਹ ਨਿੰਦਣਯੋਗ ਹੈ ਕਿ ਇੱਕ ਪਾਸੇ ਸਮਝੌਤਾ ਹੋ ਜਾਂਦਾ ਹੈ ਪ੍ਰਸ਼ਾਸਨ ਦੇ ਨਾਲ ਤੇ ਦੂਜੇ ਪਾਸੇ ਪੰਜ ਵੱਜ ਕੇ ਸੱਤ ਮਿੰਟਾਂ ਤੇ ਉਹ ਪਰਚੇ ਕੱਟ ਦਿੱਤੇ ਜਾਂਦੇ ਆ ਧਨੌਲੇ ਥਾਣੇ ਦੇ ਵਿੱਚ। ਸੋ ਇਹ ਅਤੀ ਨਿੰਦਣਯੋਗ ਹੈ। ਪਤਾ ਨਹੀਂ ਸਮਝ ਲੱਗ ਰਹੀ ਕਿ ਇਹ ਹੋ ਕਿਉਂ ਰਿਹਾ ਹੈ, ਪਤਾ ਨਹੀਂ ਕਿਉਂ Punjab ਨੂੰ ਇਦਾਂ ਦੇ ਹਾਲਾਤਾਂ ਵੱਲ ਧੱਕਿਆ ਜਾ ਰਿਹਾ ਹੈ, ਪਤਾ ਨਹੀਂ ਕਿਉਂ ਨੌਜਵਾਨਾਂ ਨੂੰ ਦੱਬਿਆ ਜਾ ਰਿਹਾ ਹੈ, ਕਿਉਂ ਆਵਾਜ਼ ਦੱਬੀ ਜਾ ਰਹੀ ਹੈ। ਸਾਡੇ ਮੁੱਖ ਮੰਤਰੀ ਅੱਜ ਉਹ ਨੇ ਜਿਨ੍ਹਾਂ ਨੇ Punjab ਦੇ ਨੌਜਵਾਨਾਂ ਨੂੰ ਬੋਲਣਾ ਸਿਖਾਇਆ। ਸਾਡੇ ਮੁੱਖ ਮੰਤਰੀ ਉਹ ਨੇ ਜਿਹੜੇ ਆਪ ਖੁਦ ਬੋਲਦੇ ਰਹੇ ਨੇ, ਇਹਨਾਂ ਲੀਡਰਾਂ ਨੂੰ ਸੱਥਾਂ ਦੇ ਵਿੱਚ ਜਾ ਕੇ ਕਿੱਕਲੀਆਂ ਸੁਣਾਉਂਦੇ ਰਹੇ ਨੇ। ਸਾਡੇ ਮੁੱਖ ਮੰਤਰੀ ਤੋਂ ਸਾਨੂੰ ਬਹੁਤ ਵੱਡੀ ਆਸ ਸੀ ਜਦੋਂ ਮੁੱਖ ਮੰਤਰੀ ਬਣਾਇਆ ਸੀ ਕਿ ਯਾਰ ਹੁਣ Punjab ਸੁਧਰੂਗਾ, ਹੁਣ Punjab ਦੇ ਹਾਲਾਤ ਸੁਧਰਨਗੇ, ਪਰ ਅੱਜ ਗੱਲਾਂ ਕੁਝ ਹੋਰ ਹੀ ਸਾਹਮਣੇ ਆ ਰਹੀਆਂ ਨੇ। ਦਿਲ ਨੂੰ ਦੁੱਖ ਹੁੰਦਾ ਜਦੋਂ Punjab ਦੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਦਿੱਤੇ ਜਾਂਦੇ ਆ। ਹੁਣ ਪਿੱਛੇ ਰਹਿ ਕੀ ਗਿਆ? ਭਾਨੇ ਦੀਆਂ ਭੈਣਾਂ ਤੇ ਵੀ ਪਰਚਾ ਪਾਤਾ, ਉਹਦੇ ਬਾਪੂ ਤੇ ਵੀ ਪਰਚਾ ਪਾਤਾ, ਭਾਈ ਤੇ ਵੀ ਪਾਤਾ ਤੇ ਭਾਨੇ ਤੇ ਪਰਚੇ ਚੱਲ ਹੀ ਰਹੇ ਨੇ। ਪਿੱਛੇ ਇੱਕ ਦਾਦੀ ਰਹਿ ਗਈ ਹੈ। ਜੇ ਇਨਸਾਨੀਅਤ ਤੌਰ ਤੇ ਸੋਚੀਏ, ਇੱਕ ਦਾਦੀ ਇੱਕ ਘਰ ਦੇ ਵਿੱਚ ਰਹਿ ਗਈ ਹੈ। ਇੱਥੋਂ ਸਿੱਧ ਹੁੰਦਾ ਕਿ ਭਾਨੇ ਦੇ ਪਰਿਵਾਰ ਨੂੰ ਇਹ ਸਰਕਾਰ ਖਤਮ ਕਰਨਾ ਚਾਹੁੰਦੀ ਹੈ। ਯਾਰ ਵੈਸੇ ਹੀ ਜੇ ਨਹੀਂ ਚੰਗੇ ਲੱਗਦੇ ਤਾਂ ਸਾਰਿਆਂ ਨੂੰ ਨੂੜੋ ਤੇ ਜੇਲ੍ਹਾਂ ਸਿੱਟ ਦਿਓ।
ਭਗਵੰਤ ਮਾਨ ਸਾਹਿਬ, ਅਸੀਂ ਤੁਹਾਡੇ ਤੋਂ ਬੋਲਣਾ ਸਿੱਖੇ ਹਾਂ, ਤੁਹਾਡੇ ਤੋਂ ਸਵਾਲ ਕਰਨੇ ਸਿੱਖੇ ਆ। ਤੁਸੀਂ ਸਾਨੂੰ ਸਿਖਾਉਂਦੇ ਰਹੇ ਹੋ ਕਿ ਜੇਕਰ ਕੋਈ ਲੀਡਰ ਆਊਗਾ, ਆਲੋਚਨਾ ਕਰੋ, ਉਹਨੂੰ ਪੁੱਛੋ ਕਿ ਤੁਸੀਂ Punjab ਲਈ ਕੀ ਕਰ ਰਹੇ ਹੋ। ਤੇ ਅੱਜ ਅਸੀਂ ਵੀ ਤੁਹਾਡੇ ਤੋਂ ਪੁੱਛ ਰਹੇ ਹਾਂ ਕਿ ਤੁਸੀਂ Punjab ਲਈ ਕੀ ਕਰ ਰਹੇ ਹੋ। ਤੁਸੀਂ Punjab ਦੇ ਨੌਜਵਾਨਾਂ ਤੇ ਪਰਚੇ, Punjab ਦੀਆਂ ਧੀਆਂ ਤੇ ਪਰਚੇ, ਯਾਰ ਪਰਚੇ ਬੰਦਿਆਂ ਤੇ ਕਰ ਦਿੰਦੇ ਗੱਲ ਵੱਖ ਸੀ, ਪਰ ਤੁਸੀਂ ਤਾਂ Punjab ਦੀਆਂ ਧੀਆਂ ਤੇ ਵੀ ਪਰਚੇ, ਭਾਨੇ ਦੀਆਂ ਭੈਣਾਂ ਤੇ ਵੀ ਪਰਚੇ ਕਰ ਦਿੱਤੇ। ਇਹ ਤਾਂ ਪੂਰਾ Punjab ਦੇਖ ਰਿਹਾ ਤੇ ਪੂਰਾ Punjab ਅੱਜ ਤੁਹਾਨੂੰ ਲਾਹਨਤਾਂ ਪਾ ਰਿਹਾ ਹੈ। ਕਦੇ ਆਸ ਨਹੀਂ ਰੱਖੀ ਹੋਣੀ Punjab ਨੇ ਕਿ ਤੁਸੀਂ ਐਦਾਂ ਕਰੋਗੇ Punjab ਦੇ ਨਾਲ। ਸੋ ਇਹ ਜਿਹੜੀ ਗੱਲ ਆ ਤੇ ਨਿੰਦਣਯੋਗ ਹੈ। Punjab ਦੇ ਲੋਕੋ, ਤੁਹਾਨੂੰ ਜਾਗਣਾ ਚਾਹੀਦਾ ਹੈ, ਉੱਠਣਾ ਚਾਹੀਦਾ ਹੈ, ਸਰਕਾਰ ਨੂੰ ਕਹਿਣਾ ਚਾਹੀਦਾ ਕਿ ਇਹ ਤੁਸੀਂ ਸ਼ਰੇਆਮ ਧੱਕਾ ਕਰ ਰਹੇ ਹੋ।
ਖੈਰ, ਹੁਣ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਭਾਨਾ ਸਿੱਧੂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਦੀ ਸਹਿਮਤੀ ਵੀ ਬਣੀ ਸੀ, ਪਰ ਦੂਜੇ ਪਾਸੇ ਹੁਣ ਸਰਕਾਰ ਨੂੰ ਮੁੜ ਤੋਂ ਘੇਰਿਆ ਜਾ ਰਿਹਾ ਹੈ। Bureau report, Harf Punjab TV.